ਤੁਹਾਡੀ ਇੱਕ ਵੀਡੀਓ ਕਾਫੀ ਵਾਇਰਲ ਹੁੰਦੀ ਪਈ ਹੈ, ਬੱਚੇ ਦੇ ਨਾਲ ਉਹ ਵੀਡੀਓ ਹੈ ਤੇ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕ ਤੁਹਾਨੂੰ ਬਹੁਤ ਚੰਗਾ ਮੰਦਾ ਬੋਲਦੇ ਪਏ ਨੇ।
ਹਾਂਜੀ, ਬਹੁਤ ਲੋਕਾਂ ਨੇ ਫੇਮ ਲਿਆ ਮੇਰੀ ਉਸ ਵੀਡੀਓ ਤੋਂ।
ਹੂੰ
ਸਭ ਨੇ, ਸਭ ਦੀ ਮਿਲੀਅਨ ਵਿੱਚ ਵੀਡੀਓਜ਼ ਗਈਆਂ, ਜਿੰਨਿਆਂ ਨੇ ਵੀਡੀਓ ਪਾਈ ਫੇਸਬੁੱਕ ਤੇ, instagrame ਤੇ ਮਿਲੀਅਨ ਵਿੱਚ ਗਈ ਹੈ।
ਹੂੰ
ਮਤਲਬ ਜਦੋਂ ਮੈਂ ਸਵੇਰੇ ਆਪਣੇ ਹਸਬੈਂਡ ਨੂੰ ਕਾਲ ਕੀਤੀ ਉੱਠ ਕੇ ਤੇ ਮੈਂ ਕਿਹਾ ਵੀ ਗੁਰ ਇੱਦਾਂ ਤੁਸੀਂ ਵੀਡੀਓ ਚੈੱਕ ਕਰੋ ਵੀ ਵੀਡੀਓ ਬਹੁਤ ਵਾਇਰਲ ਹੋ ਗਈ ਹੈ, ਮਿਲੀਅਨ ਵਿੱਚ ਚਲੇ ਗਈ ਆ। ਬਟ ਲੋਕਾਂ ਨੇ ਬਹੁਤ ਟਰੋਲ ਵੀ ਕੀਤਾ ਉਸ ਵੀਡੀਓ ਤੇ।
ਦੇਖੋ ਜੀ, ਬਾਰਾਂ ਸਾਲਾਂ ਦੀ ਕੁੜੀ ਨੇ ਬੱ/ਚਾ ਜੰ/ਮ ਦਿੱਤਾ, ਕ/ਲਯੁਗ ਆ ਗਿਆ, ਇਹੋ ਜਿਹੀਆਂ ਗੱਲਾਂ ਬਹੁਤ ਸਾਰੀਆਂ ਕਮੈਂਟਾਂ ਦੇ ਵਿੱਚ ਆਉਂਦੀਆਂ ਪਈਆਂ।
ਹਾਂਜੀ। ਬਾਰਾਂ ਸਾਲ ਦੀ ਕੁੜੀ ਨਾਨੀ ਬਣੂਗੀ, ਦਸ ਸਾਲ ਦੀ ਕੁੜੀ ਮਾਂ ਬਣੀ, ਕ/ਲਯੁਗ ਆ, ਇੱਦਾਂ ਉੱਦਾਂ।
ਵੀਡੀਓ ਅਪਲੋਡ ਕਰਨ ਤੋਂ ਪਹਿਲਾਂ ਕੁਛ ਇੱਦਾਂ ਦਾ ਸੀਗਾ ਮਾਈਂਡਸੈਟ ਕਿ ਇਹਦੇ ਵਿੱਚ ਮੈਂ ਬੱਚੀ ਲੱਗ ਰਹੀ ਹਾਂ?
ਮੇਰੇ ਮਾਈਂਡ 'ਚ ਹੀ ਨਹੀਂ ਸੀਗੀ ਇਹ ਗੱਲ, ਮਤਲਬ ਆਪਾਂ ਨੈਚੁਰਲੀ ਵੀਡੀਓ ਬਣਾਉਂਦੇ, ਮੈਂ ਉੱਦਾਂ ਹੀ ਵੀਡੀਓ ਬਣਾ ਲਈ, ਉੱਦਾਂ ਹੀ ਪਾਤੀ। ਕਦੀ ਸੋਚਿਆ ਹੀ ਨਹੀਂ ਸੀਗਾ ਵੀ ਰਾਤੋਂ ਰਾਤ ਮਿਲੀਅਨ ਵਿੱਚ ਉਹ ਵੀਡੀਓ ਜਾਊਗੀ। ਸੱਸ ਨੂੰ ਕਹਿੰਦੇ ਆ ਵੀ ਤੁਹਾਡੀ ਨੂੰਹ ਇੱਦਾਂ ਵੀਡੀਓਜ਼ ਬਣਾਉਂਦੀ ਆ ਇੱਦਾਂ ਉੱਦਾਂ, ਬਟ ਉਹ ਕਹਿੰਦੇ ਵੀ ਮਾੜੀਆਂ ਵੀਡੀਓਜ਼ ਨਾਲੋਂ ਤਾਂ ਸਾਡੀ ਨੂੰਹ ਚੰਗੀ ਵੀਡੀਓ ਹੀ ਬਣਾ ਰਹੀ ਆ, ਮਤਲਬ ਕੋਈ ਮਾੜੀ ਤਾਂ ਨਹੀਂ ਗੀ ਉਹਦੀ ਵੀਡੀਓ।
ਹੂੰ ਤੇ ਲੋਕ ਤੁਹਾਨੂੰ ਪਹਿਚਾਣਦੇ ਨੇ ਕਦੇ ਬਾਹਰ ਬਾਜ਼ਾਰ 'ਚ ਗਏ ਜਾਂ ਕਿਤੇ?
ਮਤਲਬ ਕੋਈ ਬੋਲ ਕੇ ਨਹੀਂ ਕਹਿੰਦਾ, ਬਟ ਬਹੁਤ ਲੋਕੀ ਮਤਲਬ ਦੇਖਦੇ ਆ ਇੱਦਾਂ।
ਹੁਣ ਇੱਥੇ ਤੱਕ ਨੌਬਤ ਪਹੁੰਚ ਕੇ ਚੁੱਕੀ ਕਿ ਤੁਹਾਡੇ ਫਾਦਰ ਸਾਹਿਬ ਰਿਕਸ਼ਾ ਚਲਾ ਰਹੇ ਨੇ, ਤੁਹਾਡੇ ਮਨ ਤੇ ਕੀ ਬੀਤਦੀ ਜਦੋਂ ਇਸ ਉਮਰ ਦੇ ਵਿੱਚ ਉਹ ਇਹ ਕੰਮ ਕਰਦੇ ਨੇ?
ਬੈਡ ਤਾਂ ਬਹੁਤ ਜ਼ਿਆਦਾ ਫੀਲ ਹੁੰਦਾ, ਬਟ ਹੁਣ ਕੀ ਕਰ ਸਕਦੇ ਆ ਨਾ। ਉਹਨਾਂ ਨੇ ਮੈਨੂੰ ਬਾਹਰ ਵੀ ਭੇਜਿਆ ਸੀਗਾ, ਉੱਥੇ ਵੀ ਮਤਲਬ ਕਿ ਏਜੰਟ ਏਜੰਟ ਨੇ ਫਰੋਡ ਹੀ ਕਰਤਾ ਸੀਗਾ ਮੇਰੇ ਨਾਲ, ਕਹਿ ਕੇ ਕੋਈ ਹੋਰ ਕੰਮ ਤੇ ਮਿਲਿਆ ਮੈਨੂੰ ਉੱਥੇ ਕੋਈ ਹੋਰ ਕੰਮ ਸੀਗਾ।
ਉੱਥੇ ਜਾ ਕੇ ਕਿੰਨੀਆਂ ਕੀ ਪ੍ਰੋਬਲਮਸ ਫੇਸ ਕੀਤੀਆਂ ਇਸ ਕੰਮ 'ਚ?
ਬਹੁਤ ਜ਼ਿਆਦਾ ਕੰਮ ਔਖਾ ਸੀ, ਬਹੁਤ ਜ਼ਿਆਦਾ। ਮੇਰੇ ਇੰਨੇ ਇੰਨੇ ਹੱਥ 'ਤੇ ਇਨਫੈਕਸ਼ਨ ਹੋ ਗਈ ਸੀਗੀ, ਇੰਨਾ ਜ਼ਿਆਦਾ ਕੰਮ ਔਖਾ ਸੀਗਾ ਉੱਥੇ। ਕੁਛ ਕੁ ਇਹਨਾਂ ਦੇ ਫਰੈਂਡ ਇੰਨੇ ਕੁ ਜ਼ਿਆਦਾ ਜੈਲਸ ਫੀਲ ਕਰਨ ਲੱਗ ਪਏ ਸੀਗੇ ਕਿ ਉਹਨਾਂ ਨੇ ਸਾਡਾ ਮਤਲਬ ਅਸੀਂ ਘਰ ਵੀ ਆਪਣਾ ਲੈ ਲਿਆ ਸੀਗਾ ਉੱਥੇ। ਉਹਨਾਂ ਨੇ ਨਾ ਸਾਡੇ ਮਤਲਬ ਕਿ ਸਾਡੇ ਤੋਂ ਹੀ ਮਤਲਬ ਸਾਡਾ ਘਰ ਖੋਹ ਲਿਆ ਸੀਗਾ। ਇਹਨਾਂ ਨੂੰ ਕਹਿੰਦੇ ਕਿ ਮਤਲਬ ਨਾ ਲੜਾਈ ਹੋ ਗਈ ਆ ਉੱਥੇ ਤੇ ਮਤਲਬ ਗੁਰਲਾਲ ਤੇਰਾ ਤੇ ਮਤਲਬ ਤੇਰੀ ਵਾਈਫ ਦਾ ਨਾਮ ਦੋਨਾਂ ਦਾ ਲਿਖਵਾ ਦਿੱਤਾ ਆ ਤੇ ਤੁਸੀਂ ਘਰ ਛੱਡ ਕੇ ਚੱਲ ਜਾਓ।
ਹੂੰ ਹੂੰ
ਤੇ ਅਸੀਂ ਥੋੜ੍ਹੇ ਕੁ ਦਿਨਾਂ ਬਾਅਦ ਆ ਕੇ ਦੇਖਿਆ ਤਾਂ ਉਹ ਆਪਣੀ ਵਾਈਫ ਦੇ ਨਾਲ ਰਹਿ ਰਿਹਾ ਸੀ ਉਸ ਘਰ 'ਚ। ਜਿਹੜੇ ਏਜੰਟ ਦੇ ਥਰੂ ਮੈਂ ਗਈ ਸੀ ਨਾ, ਉਹਨੇ ਮੈਨੂੰ ਝੂਠ ਬੋਲ ਕੇ ਮੇਰਾ ਪਰ ਉਹ ਲੈ ਲਿਆ ਸੀ ਪਾਸਪੋਰਟ ਕਿ ਤੁਹਾਡਾ ਪਰਮਿਟ ਲੱਗਣ ਦੇਣਾ ਆਪਾਂ। ਪਾਸਪੋਰਟ ਉਹਨੇ ਮੇਰੇ ਗਿਰਵੀ ਰੱਖ ਦਿੱਤੇ ਸੀਗੇ। ਹਾਂਜੀ, ਗਹਿਣੇ ਪਾ ਦਿੱਤਾ ਸੀ ਮੇਰਾ ਤੇ ਮੇਰੇ ਹਸਬੈਂਡ ਦਾ ਪਾਸਪੋਰਟ। ਸਾਡੀਆਂ ਵੀਡੀਓਜ਼ ਉਹਨਾਂ ਨਾਲੋਂ ਤਾਂ ਚੰਗੀਆਂ ਹੀ ਹੁੰਦੀਆਂ ਜਿਹੜੀਆਂ ਆਪਣਾ ਦਿਖਾਉਂਦੀਆਂ, ਜਿਹੜੀਆਂ ਗਲਤ ਵੀਡੀਓਜ਼ ਬਣਾਉਂਦੇ ਲੋਕ ਉਹਨਾਂ ਨੂੰ ਬਹੁਤ ਪਿਆਰ ਕਰਦੇ ਆ, ਜਿਹੜੀਆਂ ਸਹੀ ਹੁੰਦੀਆਂ ਵੀਡੀਓਜ਼ ਉਹਨਾਂ ਨੂੰ ਲੋਕੀ ਟਰੋਲ ਕਰਨ ਲੱਗ ਜਾਂਦੇ ਆ।
Awaam Media ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਅੱਜ ਬਹੁਤ ਹੀ ਸੋਹਣੀ interview ਤੁਹਾਡੇ ਰੂਬਰੂ ਕਰਨੀ ਹੈ, ਕਿਉਂਕਿ ਤੁਹਾਡੀ ਮੁਲਾਕਾਤ ਅੱਜ ਸਿੰਮੀ ਦੇ ਨਾਲ ਕਰਵਾਉਣ ਜਾ ਰਹੇ ਹਾਂ। ਸਿੰਮੀ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਨੇ, ਬਹੁਤ ਸੋਹਣੀਆਂ ਇਹ ਵੀਡੀਓਜ਼ ਬਣਾਉਂਦੇ ਨੇ, ਤੁਹਾਡੇ ਵੱਲੋਂ ਖਾਸ ਤੌਰ ਤੇ ਇਹਨਾਂ ਦੀਆਂ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜਾਂਦਾ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਖੂਬ ਵਾਇਰਲ ਹੁੰਦੀ ਪਈ ਹੈ, ਜਿਸ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਹਾਡੇ ਵੱਲੋਂ ਬਹੁਤ ਸਾਰੇ ਸਵਾਲ ਪੁੱਛੇ ਜਾ ਰਹੇ ਨੇ। ਸੋ ਉਹਨਾਂ ਸਵਾਲਾਂ ਦਾ ਜਵਾਬ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੇਗਾ ਤੇ ਨਾਲ ਦੀ ਨਾਲ ਸਿੰਮੀ ਦੀ ਜ਼ਿੰਦਗੀ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸੋ ਸਭ ਤੋਂ ਪਹਿਲਾਂ ਸਿੰਮੀ ਜੀ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ। ਸਿਹਤਾਂ ਦੱਸੋ ਕਿਵੇਂ, ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਦੱਸੋ ਆਪਣਾ?
ਹਾਂਜੀ ਠੀਕ ਠਾਕ। ਤੁਹਾਡੀ ਇੱਕ ਵੀਡੀਓ ਕਾਫੀ ਵਾਇਰਲ ਹੁੰਦੀ ਪਈ ਹੈ, ਬੱਚੇ ਦੇ ਨਾਲ ਉਹ ਵੀਡੀਓ ਹੈ ਤੇ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕ ਤੁਹਾਨੂੰ ਬਹੁਤ ਚੰਗਾ ਮੰਦਾ ਬੋਲਦੇ ਪਏ ਨੇ ਕਿ ਹਾਂ ਵੀ ਬੱਚਿਆਂ ਦੇ ਵੀ ਅੱਜ ਕੱਲ੍ਹ ਤੇ ਵਿਆਹ ਹੋਣ ਲੱਗ ਪਏ, ਦੇਖੋ ਜੀ, ਬਾਰਾਂ ਸਾਲਾਂ ਦੀ ਕੁੜੀ ਨੇ ਬੱ/ਚਾ ਜੰ/ਮ ਦਿੱਤਾ, ਕ/ਲਯੁਗ ਆ ਗਿਆ, ਇਹੋ ਜਿਹੀਆਂ ਗੱਲਾਂ ਬਹੁਤ ਸਾਰੀਆਂ ਕਮੈਂਟਾਂ ਦੇ ਵਿੱਚ ਆਉਂਦੀਆਂ ਪਈਆਂ ਨੇ।
ਹਾਂਜੀ। ਹਾਂਜੀ।
ਉਸ ਵੀਡੀਓ ਬਾਰੇ ਦੱਸੋ ਕਿ ਉਹ ਵੀਡੀਓ ਕਦੋਂ ਬਣਾਈ ਜਾਂਦੀ ਹੈ ਤੇ ਕਿਵੇਂ ਅਪਲੋਡ ਹੁੰਦੀ ਹੈ, ਤੇ ਜਿਹੜੇ ਤੁਹਾਨੂੰ ਸਵਾਲ ਪੁੱਛੇ ਜਾ ਰਹੇ ਨੇ ਉਹਨਾਂ ਦਾ ਕੀ ਜਵਾਬ ਦੋਗੇ?
ਮਤਲਬ ਨੈਚੁਰਲੀ ਮੈਨੂੰ ਜਿੱਦਾਂ ਵੀਡੀਓਜ਼ ਬਣਾਉਣ ਦਾ ਸ਼ੌਂਕ ਸੀ ਨਾ, ਤੇ ਮੀਤ ਪੰਜ ਛੇ ਦਿਨਾਂ ਦੀ ਸੀਗੀ ਤੇ ਮਤਲਬ ਮੇਰੇ ਮਦਰ ਇਨ ਲਾਅ ਨੇ ਮੇਰੇ ਮਿੱਡੀਆਂ ਕਰਤੀਆਂ ਦੋਨੋਂ ਸਾਈਡ।
ਤੁਹਾਡੀ ਗੁੜੀਆ ਹੈ ਮੀਤ?
ਹਾਂਜੀ, ਉਹ ਮੇਰੀ ਗੁੜੀਆ। ਦੋਨੋਂ ਸਾਈਡ ਦਾ ਮਿੱਡੀਆਂ ਕਰਤੀਆਂ ਤੇ ਮੈਂ ਨੈਚੁਰਲੀ ਮਤਲਬ ਆਪਣੇ ਦਿਓਰ ਨੂੰ ਕਿਹਾ, ਮੈਂ ਕਿਹਾ ਮੇਰੀ ਵੀਡੀਓ ਬਣਾ ਦੇ ਬਾਅਦ।
ਹੂੰ
ਮਤਲਬ ਉਹਨੇ ਵੀਡੀਓ ਅਪਲੋਡ ਕਰਤੀ, ਇੱਦਾਂ ਮੈਂ ਪਈ ਸੀਗੀ, ਉਹਨੇ ਇੱਦਾਂ ਖੜੇ ਹੋ ਕੇ ਨਾ ਵੀਡੀਓ ਬਣਾ ਦਿੱਤੀ।
ਹੂੰ
ਉਹ ਆਪਾਂ ਨਾ ਸ਼ਾਮ ਨੂੰ ਪੰਜ ਛੇ ਵਜੇ ਪੋਸਟ ਕਰ ਦਿੱਤੀ।
ਓਕੇ।
ਤੇ ਜਿੱਦਾਂ ਆਪਾਂ ਪੋਸਟ ਕੀਤੀ ਤੇ ਰਾਤੋਂ ਰਾਤ ਮਿਲੀਅਨ ਵਿੱਚ ਚਲੇ ਗਈ ਉਹ ਵੀਡੀਓ।
ਹੂੰ
ਮਤਲਬ ਜਦੋਂ ਮੈਂ ਸਵੇਰੇ ਆਪਣੇ ਹਸਬੈਂਡ ਨੂੰ ਕਾਲ ਕੀਤੀ ਉੱਠ ਕੇ ਤੇ ਮੈਂ ਕਿਹਾ ਵੀ ਗੁਰ ਇੱਦਾਂ ਤੁਸੀਂ ਵੀਡੀਓ ਚੈੱਕ ਕਰੋ ਵੀ ਵੀਡੀਓ ਬਹੁਤ ਵਾਇਰਲ ਹੋ ਗਈ ਆ, ਮਿਲੀਅਨ ਵਿੱਚ ਚਲੇ ਗਈ ਆ।
ਹੂੰ
ਬਟ ਲੋਕਾਂ ਨੇ ਬਹੁਤ ਟਰੋਲ ਵੀ ਕੀਤਾ ਉਸ ਵੀਡੀਓ ਤੇ ਕਿ ਮਤਲਬ ਬਾਰਾਂ ਸਾਲ ਦੀ ਕੁੜੀ ਨਾਨੀ ਬਣੂਗੀ, ਦਸ ਸਾਲ ਦੀ ਕੁੜੀ ਮਾਂ ਬਣੀ, ਕ/ਲਯੁਗ ਆ, ਇੱਦਾਂ ਉੱਦਾਂ।
ਹੂੰ ਹੂੰ
ਮਤਲਬ ਕਿ ਬਹੁਤ ਲੋਕਾਂ ਨੇ ਟਰੋਲ ਕੀਤਾ ਇਸ ਵੀਡੀਓ ਬਾਰੇ।
ਹੂੰ ਅੱਛਾ, ਜਦੋਂ ਤੁਸੀਂ ਦੇਖਿਆ ਕਿ ਵੀਡੀਓ ਵਾਇਰਲ ਹੁੰਦੀ ਪਈ ਨਾ, ਤੁਹਾਨੂੰ ਖੁਸ਼ੀ ਵੀ ਕਾਫੀ ਹੋ ਰਹੀ ਸੀ ਕਿ ਹਾਂ ਵੀ ਵੀਡੀਓ ਵਾਇਰਲ ਹੁੰਦੀ ਪਈ ਆ, ਲੋਕ ਪਸੰਦ ਕਰਦੇ ਪਏ ਨੇ, ਪਰ ਸੋਚਿਆ ਸੀਗਾ ਤੁਸੀਂ ਕਿ ਰਾਤੋਂ ਰਾਤ ਤੁਹਾਡੇ ਇੰਨੇ ਸਟਾਰ ਚਮਕ ਜਾਣਗੇ ਕਿ ਵੀਡੀਓ ਜਾਂ ਵੀਡੀਓ ਅਪਲੋਡ ਕਰਨ ਤੋਂ ਪਹਿਲਾਂ ਕੁਛ ਇਦਾਂ ਦਾ ਸੀਗਾ ਮਾਈਂਡਸੈਟ ਕਿ ਇਹਦੇ ਵਿੱਚ ਮੈਂ ਬੱਚੀ ਲੱਗ ਰਹੀ ਹਾਂ?
ਹਾਂਜੀ। ਮਤਲਬ ਕੁਛ ਵੀ ਨਹੀਂ ਸੀਗਾ, ਮੇਰੇ ਮਾਈਂਡ 'ਚ ਹੀ ਨਹੀਂ ਸੀਗੀ ਇਹ ਗੱਲ। ਮਤਲਬ ਆਪਾਂ ਨੈਚੁਰਲੀ ਵੀਡੀਓ ਬਣਾਉਂਦੇ, ਮੈਂ ਉੱਦਾਂ ਹੀ ਵੀਡੀਓ ਬਣਾ ਲਈ, ਉੱਦਾਂ ਹੀ ਪਾਤੀ, ਕਦੀ ਸੋਚਿਆ ਹੀ ਨਹੀਂ ਸੀਗਾ ਵੀ ਰਾਤੋਂ ਰਾਤ ਮਿਲੀਅਨ ਵਿੱਚ ਉਹ ਵੀਡੀਓ ਜਾਊਗੀ।
ਹੂੰ
ਤੇ ਕਦੀ ਇਹ ਚੀਜ਼ ਸੋਚੀ ਨਹੀਂ ਸੀਗੀ ਵੀ ਸਾਨੂੰ ਵੀ ਲੋਕੀ ਇੰਨਾ ਜਾਣੂਗੇ।
ਹੂੰ
ਮਤਲਬ ਕਿ ਫਿਰ ਹੁਣ ਉਹ ਕਾਫੀ ਮਿਲੀਅਨ 'ਚ ਗਈ ਹੋਈ ਆ ਵੀਡੀਓ।
ਹੂੰ ਓਕੇ, ਤੇ ਜਦੋਂ ਟਰੋਲਿੰਗ ਹੁੰਦੀ ਆ, ਕਮੈਂਟਸ ਆਉਂਦੇ ਨੇ ਤੁਹਾਨੂੰ, ਕਮੈਂਟਾਂ ਦੇ ਵਿੱਚ ਲੋਕ ਇੰਨਾ ਚੰਗਾ ਮੰਦਾ ਬੋਲਦੇ ਨੇ, ਤੇ ਉਸ ਵੇਲੇ ਮਨ ਤੇ ਕੀ ਬੀਤਦੀ ਆ?
ਹਾਂਜੀ। ਮਤਲਬ ਇੱਕ ਵਾਰ ਤਾਂ ਮੈਨੂੰ ਹੋਇਆ ਸੀਗਾ ਕਿ ਆਪਾਂ ਬੰਦ ਕਰ ਦਈਏ ਸੋਸ਼ਲ ਮੀਡੀਆ, ਬਟ ਫਿਰ ਮੇਰੇ ਹਸਬੈਂਡ ਦੀ ਫੁੱਲ ਸਪੋਰਟ ਸੀਗੀ।
ਹੂੰ
ਉਹ ਕਹਿੰਦੇ ਵੀ ਲੋਕਾਂ ਦਾ ਕੰਮ ਹੁੰਦਾ ਬੋਲਣਾ, ਵੀ ਜਦੋਂ ਤੈਨੂੰ ਪਤਾ, ਮੇਰੀ ਫੈਮਿਲੀ ਨੂੰ ਪਤਾ ਵੀ ਤੂੰ ਕਿੰਨੇ ਸਾਲ ਦੀ ਆ ਹਨਾ, ਵੀ ਆਪਾਂ ਲੋਕਾਂ ਤੋਂ ਕੀ ਲੈਣਾ, ਵੀ ਤੂੰ ਇਹ ਚੀਜ਼ ਬੰਦ ਨਹੀਂ ਕਰਨੀ, ਲੋਕਾਂ ਦਾ ਕੰਮ ਆ ਬੋਲਣਾ, ਕੋਈ ਕਿਸੇ ਨੂੰ ਵੱਧਦਾ ਨਹੀਂ ਅੱਗੇ ਦੇਖਦਾ ਹੁੰਦਾ, ਵੀ ਤੂੰ ਇਹ ਚੀਜ਼ ਬੰਦ ਨਹੀਂ ਕਰਨੀਗੀ।
ਹੂੰ
ਮੈਨੂੰ ਉਹਨਾਂ ਦੀ ਸਪੋਰਟ ਮਿਲੀ ਪਿੱਛੋਂ, ਮਤਲਬ ਇਨ-ਲਾਜ਼ ਫੈਮਿਲੀ ਦੀ, ਇਸ ਕਰਕੇ ਫਿਰ ਮੈਂ ਕੰਮ ਰੱਖਿਆ ਕੈਰੀ ਔਨ।
ਓਕੇ, ਠੀਕ ਹੈ। ਅੱਛਾ, ਰਿਸ਼ਤੇਦਾਰਾਂ ਨੇ, ਸਹੁਰੇ ਪਰਿਵਾਰ ਨੇ ਜਾਂ ਆਂਢ ਗੁਆਂਢ ਨੇ ਨਹੀਂ ਕਿਹਾ ਵੀ ਤੇਰੀ ਵੀਡੀਓ ਵਾਇਰਲ ਹੁੰਦੀ ਪਈ, ਲੋਕ ਤਾਂ ਤੈਨੂੰ ਇਦਾਂ ਬੋਲਦੇ ਪਏ ਨੇ, ਛੱਡ ਪਰਾਂ, ਤੂੰ ਕਿਹੜੇ ਕੰਮੀ ਪੈ ਗਈ?
ਕਹਿੰਦੇ ਆ ਮਤਲਬ ਮੇਰੇ ਸੱਸ ਨੂੰ ਕਹਿੰਦੇ ਆ ਵੀ ਤੁਹਾਡੀ ਨੂੰਹ ਇੱਦਾਂ ਵੀਡੀਓਜ਼ ਬਣਾਉਂਦੀ ਆ ਇੱਦਾਂ ਉੱਦਾਂ, ਬਟ ਉਹ ਕਹਿੰਦੇ ਵੀ ਕੋਈ ਚੱਕਰ ਨਹੀਂ, ਵੀ ਅੱਜ ਕੱਲ੍ਹ ਇਹ ਟਾਈਮ ਹੀ ਚੱਲਦਾ ਪਿਆ, ਅੱਜ ਕੱਲ੍ਹ ਤਾਂ ਹਰੇਕ ਕੋਈ ਵੀਡੀਓ ਬਣਾ ਰਿਹਾ।
ਹੂੰ
ਮਤਲਬ ਕਹਿੰਦੇ ਮਾੜੀਆਂ ਵੀਡੀਓਜ਼ ਨਾਲੋਂ ਤਾਂ ਸਾਡੀ ਨੂੰਹ ਚੰਗੀ ਵੀਡੀਓ ਹੀ ਬਣਾ ਰਹੀ ਆ, ਮਤਲਬ ਕੋਈ ਮਾੜੀ ਤਾਂ ਨਹੀਂ ਗੀ ਉਹਦੀ ਵੀਡੀਓ।
ਹੂੰ ਬਿਲਕੁਲ।
ਹਾਂਜੀ।
ਓਕੇ, ਤੇ ਹੁਣ ਜਦੋਂ ਵੀਡੀਓ ਵਾਇਰਲ ਹੋਈ ਤੇ ਲੋਕ ਤੁਹਾਨੂੰ ਪਹਿਚਾਣਦੇ ਨੇ, ਕਦੇ ਬਾਹਰ ਬਾਜ਼ਾਰ 'ਚ ਗਏ ਜਾਂ ਕਿਤੇ?
ਮਤਲਬ ਕੋਈ ਬੋਲ ਕੇ ਨਹੀਂ ਕਹਿੰਦਾ, ਬਟ ਬਹੁਤ ਲੋਕੀ ਮਤਲਬ ਦੇਖਦੇ ਆ ਇੱਦਾਂ ਜਦੋਂ ਜਾਂਦੇ। ਅਸੀਂ ਵੈਸ਼ਨੋ ਦੇਵੀ ਗਏ ਸੀ, ਉੱਥੇ ਮੈਨੂੰ ਦੋ ਤਿੰਨ ਜਣਿਆਂ ਨੇ ਇੱਦਾਂ ਮਿਲ ਕੇ ਕਿਹਾ ਵੀ ਤੁਹਾਡੀ ਆਪਾਂ ਵੀਡੀਓ ਦੇਖੀ ਆ, ਵੀ ਤੁਸੀਂ ਰੀਅਲ 'ਚ ਮਤਲਬ ਉਹ ਤੁਹਾਡੀ ਬੇਟੀ ਆ।
ਹੂੰ।
ਫਿਰ ਮੈਂ ਉਹਨਾਂ ਨੂੰ ਦੱਸਿਆ ਇੱਦਾਂ ਵੀ ਉਹ ਮੇਰੀ ਬੇਟੀ ਆ, ਉਹ ਮੇਰੀ ਵੀਡੀਓ ਹੀ ਆ।
ਹੂੰ।
ਮਤਲਬ ਲੋਕੀ ਦੇਖਦੇ ਬਹੁਤ ਆ।
ਅੱਛਾ, ਤੁਹਾਡੀ ਉਹ ਇੱਕ ਵੀਡੀਓ ਦੇ ਉੱਪਰ ਤੁਹਾਨੂੰ ਇੰਨੇ ਸਾਰੇ ਸਵਾਲ ਚੁੱਕ ਦਿੱਤੇ, ਜਦ ਕਿ ਤੁਹਾਡੀ ਆਈਡੀ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਫੋਟੋਜ਼, ਬਹੁਤ
ਹਾਂਜੀ, ਕਿਸੇ ਨੇ ਬਾਕੀ ਪ੍ਰੋਫਾਈਲ 'ਚ ਨਹੀਂ ਜਾ ਕੇ ਦੇਖਿਆ, ਇੱਕ ਵੀਡੀਓ ਨੂੰ ਲੈ ਕੇ ਬਸ।
ਹੂੰ।
ਇੱਕ ਵੀਡੀਓ ਤੋਂ ਹੀ ਮਤਲਬ ਲੋਕੀ ਬੋਲਦੇ ਪਏ, ਬਾਕੀ ਵੀਡੀਓਜ਼ ਨਹੀਂ ਚੈੱਕ ਕਰਦੇ।
ਕਈ ਰੋਸਟਰਸ ਨੇ ਤੁਹਾਡੀ ਉਹ ਵੀਡੀਓ ਚੁੱਕੀ।
ਬਹੁਤ ਲੋਕਾਂ ਨੇ ਫੇਮ ਲਿਆ ਮੇਰੀ ਉਸ ਵੀਡੀਓ ਤੋਂ, ਸਭ ਨੇ, ਸਭ ਦੀ ਮਿਲੀਅਨ ਵਿੱਚ ਵੀਡੀਓਜ਼ ਗਈਆਂ, ਜਿੰਨਿਆਂ ਨੇ ਵੀਡੀਓ ਪਾਈ ਫੇਸਬੁੱਕ 'ਤੇ, instagrame 'ਤੇ ਮਿਲੀਅਨ ਵਿੱਚ ਗਈ ਹੈ।
ਹੂੰ। ਹੂੰ। ਹੂੰ।
ਹਾਂਜੀ।
ਓਕੇ, ਠੀਕ ਹੈ। ਤੇ ਉਸ ਵੀਡੀਓ ਨੂੰ ਲੈ ਕੇ ਜਿਹੜੇ ਲੋਕ ਤੁਹਾਨੂੰ ਗਲਤ ਬੋਲਦੇ ਨੇ, ਚੰਗਾ ਮੰਦਾ ਤੁਹਾਨੂੰ ਗਾਲੀ ਗਲੋਚ ਵੀ ਕਈ ਲੋਕਾਂ ਨੇ ਕਮੈਂਟਾਂ ਦੇ ਵਿੱਚ ਕੀਤਾ ਹੈ ਕਿ ਤੁਸੀਂ ਸਾਡੇ ਘਰਾਂ ਦੀਆਂ ਧੀਆਂ ਖਰਾਬ ਕਰਨਾ।
ਹਾਂਜੀ। ਧੀਆਂ ਨੂੰ, ਹਾਂਜੀ। ਬਟ ਕਈ ਉਹਨਾਂ ਨੂੰ ਫਿਰ ਕਈ ਮਤਲਬ ਲੋਕ ਚੰਗੇ ਵੀ ਆ ਜਿਹੜੇ ਉਹਨਾਂ ਨੂੰ ਕਮੈਂਟ ਕਰਦੇ ਆ ਵੀ ਤੁਸੀਂ ਬਾਕੀ ਪ੍ਰੋਫਾਈਲ 'ਚ ਜਾ ਕੇ ਚੈੱਕ ਕਰੋ, ਬਟ ਬਾਕੀ ਲੋਕਾਂ ਦੇ ਆਪੋ ਆਪਣੀ ਸੋਚ ਆ ਨਾ।
ਹੂੰ। ਕੋਈ ਫਿਲਟਰ ਤਾਂ ਨਹੀਂ ਸੀ ਇਹੋ ਜਿਹਾ ਕਿ ਜਿਹਦੇ ਵਿੱਚ ਤੁਹਾਡੀ ਲੁੱਕ ਬੱਚਿਆਂ ਵਾਲੀ ਲੱਗ ਰਹੀ ਸੀ?
ਨਾ ਨਾ ਨਾ। ਆ ਤੁਸੀਂ ਹੁਣ ਵੀ ਮੈਂ ਸਾਹਮਣੇ ਬੈਠੀ ਤੁਹਾਡੇ, ਤੁਸੀਂ ਦੇਖ ਹੀ ਸਕਦੇ ਹੋ ਵੀ ਮਤਲਬ ਮੈਂ ਨੈਚੁਰਲੀ ਇੱਦਾਂ, ਮਤਲਬ ਮੇਰੇ ਮਿੱਡੀਆਂ ਹੀ ਉਸ ਸਟਾਈਲ ਨਾਲ ਮੰਮੀ ਨੇ ਕਰਤੀਆਂ ਕਿ ਮੈਂ ਬੱਚੀ ਲੱਗ ਰਹੀ ਸੀ ਖੁਦ।
ਹੂੰ। ਓਕੇ।
ਹਾਂਜੀ, ਮੈਨੂੰ ਤਾਂ ਮੇਰੇ ਹਸਬੈਂਡ ਦੀ ਵੀਡੀਓ ਕਾਲ ਆਈ, ਉਹ ਕਹਿੰਦੇ ਆ ਕੇ ਤੂੰ ਬੱਚਿਆਂ ਵਾਂਗੂ ਬਣੀ ਪਈ ਆ।
ਹੂੰ। ਓਕੇ।
ਹਾਂਜੀ।
ਹੂੰ। ਤੇ ਜੇਕਰ ਇਸ ਤੋਂ ਇਲਾਵਾ ਤੁਹਾਡੀ ਜ਼ਿੰਦਗੀ ਦੀ ਗੱਲ ਕੀਤੀ ਜਾਵੇ, ਜ਼ਿੰਦਗੀ ਬਾਰੇ ਜ਼ਰੂਰ ਦੱਸੋ ਕਿ ਬਚਪਨ ਤੋਂ ਲੈ ਕੇ ਹੁਣ ਤੱਕ ਕਿੱਦਾਂ ਦੀ ਲੰਘੀ, ਕੀ ਕੁਝ ਹੰਢਾਇਆ?
ਹਾਂਜੀ। ਮਤਲਬ ਸਟਾਰਟਿੰਗ 'ਚੋਂ ਜੇ ਮੈਂ ਦੱਸਾਂ ਤਾਂ ਪਹਿਲਾਂ ਤਾਂ ਬਹੁਤ ਵਧੀਆ ਸੀਗੀ ਛੋਟੇ ਹੁੰਦਿਆਂ ਤੋਂ, ਬਟ ਜਿੱਦਾਂ ਜਿੱਦਾਂ ਮਤਲਬ ਕਿ ਫੈਮਿਲੀ ਵੱਧਦੀ ਗਈ ਸਾਡੀ ਨਾ, ਮਤਲਬ ਮੈਂ, ਮੇਰੇ ਸਿਸਟਰ ਅਤੇ ਮੇਰਾ ਬ੍ਰਦਰ ਆ ਅਸੀਂ ਅਤੇ ਮੰਮਾ ਪਾਪਾ ਆ।
ਹੂੰ। ਹੂੰ।
ਅਤੇ ਮਤਲਬ ਪਹਿਲਾਂ ਬਹੁਤ ਵਧੀਆ ਸੀ ਮੇਰੇ ਪਾਪਾ ਦਾ ਕੰਮ, ਫਿਰ ਅੱਗੇ ਅੱਗੇ ਜਾ ਕੇ ਮਤਲਬ ਥੋੜ੍ਹੇ ਸਾਰੇ ਬਿਮਾਰ ਰਹਿਣ ਲੱਗ ਪਏ। ਜਿੱਦਾਂ ਪਹਿਲਾਂ ਮੇਰੇ ਮੰਮਾ ਬਿਮਾਰ ਹੋ ਗਏ, ਫਿਰ ਮੇਰਾ ਬ੍ਰਦਰ ਹੋ ਗਿਆ, ਫਿਰ ਮੈਂ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀਗੀ।
ਹੂੰ।
ਅਤੇ ਮਤਲਬ ਇੱਦਾਂ ਮੇਰੇ ਪਾਪਾ ਦਾ ਆਪਣਾ ਕੰਮ ਸੀਗਾ ਬੋਰਾ ਦਾ, ਉਹਨਾਂ ਨੇ ਸਮਾਨ ਵੇਚ ਦਿੱਤਾ ਅਤੇ ਪਾਣੀ ਵਾਲੇ ਮੋਟਰਾਂ ਨਹੀਂ ਹੁੰਦੀਆਂ, ਉਹਨਾਂ ਦਾ ਕੰਮ ਸੀਗਾ ਪਾਪਾ ਦਾ।
ਹੂੰ। ਕਾਹਦਾ ਕੰਮ ਸੀ? ਓਕੇ।
ਅਤੇ ਮਤਲਬ ਸਾਡੇ ਸਭ ਦੇ ਬਿਮਾਰ ਰਹਿਣ ਕਰਕੇ ਪਾਪਾ ਨੇ ਮਤਲਬ ਉਹ ਵੀ ਵੇਚ ਦਿੱਤਾ।
ਹੂੰ।
ਉਸ ਤੋਂ ਬਾਅਦ ਫਿਰ ਮਤਲਬ ਜਿੰਨਾ ਹੋ ਸਕਿਆ ਪਹਿਲਾਂ ਉਹਨਾਂ ਨੇ ਪੂਰੀਆਂ ਰੀਝ ਕੀਤੀਆਂ, ਸਾਡੀਆਂ ਰੀਝਾਂ ਪੂਰੀਆਂ ਕੀਤੀਆਂ।
ਹੂੰ।
ਬਟ ਫਿਰ ਇੱਦਾਂ ਹੀ ਜਿੱਦਾਂ ਜਿੱਦਾਂ ਮਤਲਬ ਕਿ ਅੱਗੇ ਅੱਗੇ ਚੱਲਦਾ ਗਿਆ, ਫਿਰ ਥੋੜ੍ਹੀ ਜਿਹੀ ਹਾਲਤ ਖਰਾਬ ਹੁੰਦੀ ਗਈ ਘਰ ਦੀ।
ਹੂੰ। ਹੂੰ।
ਹਾਂਜੀ। ਹੁਣ ਜਿੱਦਾਂ ਮੇਰੇ ਪਾਪਾ ਰਿਸ਼ਕਾ ਚਲਾਉਂਦੇ ਆ ਨਾ, ਕਿਉਂਕਿ ਹੁਣ ਉਹਨਾਂ ਕੋਲ ਆਪਣਾ ਸਮਾਨ ਹੈ ਨਹੀਂ ਗਾ, ਇਸ ਕਰਕੇ ਫਿਰ ਹੁਣ ਰਿਸ਼ਕਾ ਚਲਾਉਂਦੇ ਆ।
ਹੂੰ। ਹੂੰ।
ਹਾਂਜੀ।
ਅੱਛਾ, ਇੱਕ ਸਮਾਂ ਸੀ ਜਦੋਂ ਸਾਰੀਆਂ ਰੀਝਾਂ ਪੂਰੀਆਂ ਹੁੰਦੀਆਂ ਸੀ ਬਚਪਨ ਦੇ ਵਿੱਚ ਪਿਓ ਦੇ ਸਿਰ ਤੇ ਨਾ, ਪਰ ਇੱਕ ਘਰ ਦੇ ਵਿੱਚ ਬਿਮਾਰੀ ਆਉਣ ਤੋਂ ਬਾਅਦ ਹੁਣ ਇੱਥੇ ਤੱਕ ਨੌਬਤ ਪਹੁੰਚ ਕੇ ਚੁੱਕੀ ਕਿ ਤੁਹਾਡੇ ਫਾਦਰ ਸਾਹਿਬ ਰਿਕਸ਼ਾ ਚਲਾ ਰਹੇ ਨੇ।
ਹਾਂਜੀ। ਹਾਂਜੀ, ਅਤੇ ਮਤਲਬ ਕਿ
ਤੁਹਾਡੇ ਮਨ ਤੇ ਕੀ ਬੀਤਦੀ ਜਦੋਂ ਇਸ ਉਮਰ ਦੇ ਵਿੱਚ ਉਹ ਇਹ ਕੰਮ ਕਰਦੇ ਨੇ?
ਬੈਡ ਤਾਂ ਬਹੁਤ ਜ਼ਿਆਦਾ ਫੀਲ ਹੁੰਦਾ, ਬਟ ਹੁਣ ਕੀ ਕਰ ਸਕਦੇ ਨਾ।
ਹੂੰ।
ਬਾਕੀ ਮੈਂ ਕਹਿੰਦੀ ਮਤਲਬ ਥੋੜ੍ਹਾ ਮੈਂ ਮਤਲਬ ਉਹਨਾਂ ਨੇ ਮੈਨੂੰ ਬਾਹਰ ਵੀ ਭੇਜਿਆ ਸੀਗਾ।
ਅੱਛਾ, ਕਿਹੜੀ ਕੰਟਰੀ ਗਏ ਸੀ?
ਹਾਂਜੀ, ਮੈਂ ਦੁਬਈ ਗਈ ਸੀਗੀ।
ਹੂੰ।
ਹਾਂਜੀ, ਉੱਥੇ ਵੀ ਮਤਲਬ ਕਿ ਏਜੰਟ ਏਜੰਟ ਨੇ ਫਰੋਡ ਹੀ ਕਰਤਾ ਸੀਗਾ ਮੇਰੇ ਨਾਲ, ਕਹਿ ਕੇ ਕੋਈ ਹੋਰ ਕੰਮ ਅਤੇ ਮਿਲਿਆ ਮੈਨੂੰ ਉੱਥੇ ਕੋਈ ਹੋਰ ਕੰਮ ਸੀਗਾ।
ਓਕੇ।
ਹਾਂਜੀ, ਫਿਰ ਮੈਨੂੰ ਵਾਪਸ ਆਉਣਾ ਪਿਆ ਸੀਗਾ।
ਹੂੰ।
ਹਾਂਜੀ।
ਅੱਛਾ, ਉੱਥੇ ਜਾ ਕੇ ਜਦੋਂ ਤੁਸੀਂ ਦੇਖਿਆ ਕਿ ਮਤਲਬ ਕਿ ਆਹ ਕੰਮ ਕਹਿ ਕੇ ਉਹਨਾਂ ਨੇ ਮੈਨੂੰ ਦੂਜੇ ਕੰਮ 'ਚ ਭੇਜਿਆ, ਤੇ ਕਿੰਨੇ ਟਾਈਮ ਉੱਥੇ ਰਹੇ, ਕਿੱਦਾਂ ਖੁਦ ਨੂੰ ਸੰਭਾਲਿਆ? ਕਿਉਂਕਿ ਓਪਰੇ ਦੇਸ਼ ਦੇ ਵਿੱਚ ਜਾਣਾ, ਉੱਥੇ ਦਾ ਐਟਮੋਸਫੇਅਰ ਵੱਖਰਾ ਹੁੰਦਾ, ਉੱਥੇ ਰਹਿਣ ਸਹਿਣ ਵੱਖਰਾ ਹੁੰਦਾ।
ਮਤਲਬ ਪਹਿਲੀ ਗੱਲ ਤਾਂ ਜਦੋਂ ਮੈਂ ਇੱਥੇ ਏਅਰਪੋਰਟ 'ਤੇ ਪਹੁੰਚੀ, ਮੈਨੂੰ ਕੋਈ ਲੈਣ ਨਹੀਂ ਸੀ ਆਇਆ।
ਹੂੰ।
ਮੈਂ ਖੁਦ ਮਤਲਬ ਟੈਕਸੀ ਕਰਾ ਕੇ ਮੈਂ ਇੰਨਾ ਜ਼ਿਆਦਾ ਰੋ ਰਹੀ ਸੀਗੀ। ਫਿਰ ਉੱਥੇ ਇੱਕ ਪੰਜਾਬੀ ਆਪਣੇ ਭਾਜੀ ਸੀਗੇ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਵੀ ਮੇਰੇ ਤੋਂ ਐਡਰੈਸ ਆ, ਤੁਸੀਂ ਮੈਨੂੰ ਟੈਕਸੀ ਕਰਵਾ ਦਿਓ।
ਹੂੰ।
ਉਹਨਾਂ ਨੇ ਮੈਨੂੰ ਉਸ ਐਡਰੈਸ ਦੀ ਟੈਕਸੀ ਕਰਵਾ ਕੇ ਦਿੱਤੀ। ਪਹਿਲੇ ਤਾਂ ਮੈਨੂੰ ਕੋਈ ਲੈਣ ਨਹੀਂ ਆਇਆ। ਫਿਰ ਦੂਸਰੀ ਗੱਲ, ਉਹਨਾਂ ਨੇ ਮੈਨੂੰ ਧੱਕੇ ਨਾਲ ਉਸ ਕੰਮ 'ਤੇ ਭੇਜਿਆ, ਕੰਸਟਰਕਸ਼ਨ ਦਾ ਕੰਮ ਸੀਗਾ।
ਹੂੰ।
ਮੈਨੂੰ ਧੱਕੇ ਨਾਲ ਕੰਮ 'ਤੇ ਭੇਜਿਆ ਮੈਮ ਨੇ, ਕਹਿੰਦੇ ਜੇ ਤੂੰ ਨਾ ਗਈ ਨਾ, ਮੈਂ ਮਤਲਬ ਕਿ ਤੈਨੂੰ ਵਾਪਸ ਭੇਜ ਦੇਣਾ, ਤੈਨੂੰ ਕਿਤੇ ਵੀ ਨਹੀਂ ਕੰਮ 'ਤੇ ਲਗਾਉਣਾ। ਫਿਰ ਮੈਨੂੰ ਮਜਬੂਰੀ ਕਰਕੇ ਜਾਣਾ ਪਿਆ ਉਸ ਕੰਮ 'ਤੇ, ਕਿਉਂਕਿ ਮੇਰੀ ਫੈਮਿਲੀ ਵੀ ਇੰਨੇ ਜੋਗੀ ਹੈ ਨਹੀਂ ਸੀ ਕਿ ਪਿੱਛੇ ਦੁਬਾਰਾ ਪੈਸੇ ਪਾ ਦੇਵੇ ਕਿ ਮੈਨੂੰ ਹੋਰ ਕੰਮ 'ਤੇ ਲਗਵਾਉਣ ਲਈ, ਹੈ ਨਾ।
ਹੂੰ। ਹੂੰ।
ਫਿਰ ਮੈਨੂੰ ਕੰਮ 'ਤੇ ਜਾਣਾ ਪਿਆ। ਫਿਰ ਉੱਥੇ ਬਟ ਮੈਂ ਪੰਦਰਾਂ ਕੁ ਵੀਹ ਕੁ ਦਿਨ ਕੰਮ ਕੀਤਾ।
ਅੱਛਾ, ਇੱਕ ਫੀਮੇਲ ਹੋਣ ਦੇ ਨਾਤੇ ਕੰਸਟਰਕਸ਼ਨ ਦੇ ਕੰਮ ਤੇ ਜਾਣਾ, ਉੱਥੇ ਜਾ ਕੇ ਕਿੰਨੀਆਂ ਕੀ ਪ੍ਰੋਬਲਮਸ ਫੇਸ ਕੀਤੀਆਂ ਇਸ ਕੰਮ 'ਚ?
ਬਹੁਤ ਜ਼ਿਆਦਾ ਕੰਮ ਔਖਾ ਸੀ, ਬਹੁਤ ਜ਼ਿਆਦਾ। ਮੇਰੇ ਇੰਨੇ ਇੰਨੇ ਹੱਥ 'ਤੇ ਇਨਫੈਕਸ਼ਨ ਹੋ ਗਈ ਸੀਗੀ, ਇੰਨਾ ਜ਼ਿਆਦਾ ਕੰਮ ਔਖਾ ਸੀਗਾ ਉੱਥੇ।
ਹੂੰ।
ਮਤਲਬ ਉਹ ਬਿਲਡਿੰਗਸ ਹੁੰਦੀਆਂ ਨਾ ਉੱਥੇ, ਬਿਲਡਿੰਗਸ ਬਣਦੀਆਂ ਸੀਗੀਆਂ ਅਤੇ ਉਹ ਬਿਲਡਿੰਗ ਨੂੰ ਸਾਫ਼ ਕਰਨਾ ਹੁੰਦਾ ਸੀ ਬਾਅਦ 'ਚੋਂ।
ਹੂੰ। ਓਕੇ।
ਹਾਂਜੀ, ਅਤੇ ਮਤਲਬ ਬਹੁਤ ਜ਼ਿਆਦਾ ਸਟਰਗਲ ਕੀਤਾ ਉੱਥੇ ਥੋ ਜਿੰਨੇ ਵੀ ਦਿਨ ਰਹੇ ਹਾਂ।
ਹੂੰ।
ਹਾਂਜੀ।
ਓਕੇ, ਤੇ ਫਿਰ ਜਦੋਂ ਵਾਪਸ ਆਉਂਦੇ ਹੋ ਤੁਸੀਂ, ਵਾਪਸ ਕਿਵੇਂ ਪਹੁੰਚਦੇ ਹੋ ਫਿਰ?
ਹਾਂਜੀ।
ਕਿਉਂਕਿ ਪਰਿਵਾਰ ਤਾਂ ਪਿੱਛੇ ਇੰਨਾ ਸਟਰੋਂਗ ਸੀਗਾ ਨਹੀਂ।
ਫਿਰ ਮਤਲਬ ਮੇਰੇ ਹਸਬੈਂਡ ਕੋਲ ਮੈਂ ਚਲੇ ਗਈ ਸੀਗੀ ਮਲੇਸ਼ੀਆ।
ਹੂੰ।
ਮਲੇਸ਼ੀਆ ਵੀ ਮੈਂ ਡੋਂਕੀ ਲਾ ਕੇ ਗਈ ਸੀਗੀ।
ਓਕੇ।
ਹਾਂਜੀ।
ਅੱਛਾ, ਇੱਕ ਫੀਮੇਲ ਹੋਣ ਦੇ ਨਾਤੇ ਮਤਲਬ ਕਿ ਡੋਂਕੀ ਲਗਾਉਣੀ ਵੀ ਬਹੁਤ ਔਖੀ ਹੁੰਦੀ ਆ ਔਰਤਾਂ ਵਾਸਤੇ।
ਹਾਂਜੀ।
ਤੇ ਡੋਂਕੀ ਲਗਾਉਣ ਸਮੇਂ ਕੀ ਕੀ ਪ੍ਰੋਬਲਮਸ ਫੇਸ ਕੀਤੀਆਂ ਜਾਂ ਕਿੱਦਾਂ ਮਾਈਂਡ ਸੈਟ ਕੀਤਾ ਕਿ ਹੁਣ ਮੈਂ ਡੋਂਕੀ ਲਗਾ ਕੇ ਅੱਗੇ ਵਧਣਾ?
ਮਤਲਬ ਪਹਿਲਾਂ ਜਿਹੜੇ ਮਤਲਬ ਜਿਹੜਾ ਮਤਲਬ ਆਪਾਂ ਚੇਂਜ ਕਰ ਲਿਆ ਸੀ ਨਾ ਏਜੰਟ, ਮਤਲਬ ਕਿ ਗੁਰ ਨੇ ਨਾ ਆਪਣਾ ਉੱਥੇ ਦਾ ਹੀ ਏਜੰਟ ਕੋਈ ਲੱਭਿਆ ਸੀਗਾ।
ਹੂੰ।
ਉਹ ਪਹਿਲਾਂ ਕਹਿੰਦਾ ਸੀਗਾ ਤੂੰ ਡਾਇਰੈਕਟ ਫਲਾਈਟ 'ਤੇ ਜਾਏਂਗੀ, ਮਤਲਬ ਕਿ ਦਿੱਲੀ ਤੋਂ ਸਿੱਧੀ ਉੱਥੇ ਦੀ ਮਲੇਸ਼ੀਆ ਦੀ ਫਲਾਈਟ ਹੋਊਗੀ, ਬਟ ਉਹਨੇ ਝੂਠ ਬੋਲਿਆ ਸੀਗਾ।
ਹੂੰ। ਹੂੰ।
ਮਤਲਬ ਜਦੋਂ ਮੈਂ ਏਅਰਪੋਰਟ ਦੇ ਅੰਦਰ ਗਈ, ਉਹ ਮੈਨੂੰ ਕਹਿੰਦੇ ਵੀ ਇਹਦੀ ਤਾਂ ਕੋਈ ਫਲਾਈਟ ਹੀ ਹੈ ਨਹੀਂ ਗੀ ਮਲੇਸ਼ੀਆ ਦੀ।
ਅੱਛਾ।
ਮਤਲਬ ਉਹ ਸਾਡੇ ਪਾਸਪੋਰਟ ਲੈਣ ਲੱਗੇ ਸੀ, ਸਟੈਂਪ ਲਗਾਉਣ ਲੱਗੇ ਸੀਗੇ ਵੀ ਤੁਸੀਂ ਫਰੋਡ ਆ, ਮਤਲਬ ਹੈ ਨਾ।
ਹੂੰ।
ਫਿਰ ਮਤਲਬ ਕਿ ਉੱਥੋਂ ਤਾਂ ਚਲੋ ਆਪਾਂ ਵੀਡੀਓ ਬਣਾਉਣੀ ਸ਼ੁਰੂ ਕਰਤੀ ਵੀ ਸਾਨੂੰ ਕਿ ਇਹ ਚੀਜ਼ ਦਾ ਪਤਾ ਵੀ ਸਾਨੂੰ ਤਾਂ ਜਿੱਦਾਂ ਏਜੰਟ ਨੇ ਦੱਸਿਆ ਸੀ ਉੱਦਾਂ ਆ ਗਏ।
ਹੂੰ।
ਫਿਰ ਅਸੀਂ ਮਤਲਬ ਮੈਂ ਬਾਹਰ ਆਈ ਏਅਰਪੋਰਟ ਤੋਂ, ਇੱਦਾਂ ਵੀਡੀਓ ਬਣਾਉਣੀ ਸ਼ੁਰੂ ਕਰਤੀ ਸੀ, ਅਸੀਂ ਬਾਹਰ ਆ ਗਏ।
ਹੂੰ।
ਫਿਰ ਮੈਂ ਗਈ ਹਾਂ ਕਲਕੱਤੇ ਥਾਣੀ, ਥਾਈਲੈਂਡ, ਪਹਿਲਾਂ ਥਾਈਲੈਂਡ ਤੋਂ ਫਿਰ ਮਲੇਸ਼ੀਆ।
ਹੂੰ। ਹੂੰ।
ਹਾਂਜੀ।
ਓਕੇ। ਤੇ ਫਿਰ ਇਹ ਜਿਸ ਤਰੀਕੇ ਦੇ ਨਾਲ ਤੁਸੀਂ ਮਤਲਬ ਕਿ ਆਪਣੀ ਲਾਈਫ ਦੇ ਵਿੱਚ ਇੰਨਾ ਸਟਰਗਲ ਦੇਖ ਕੇ ਅੱਗੇ ਵਧੇ ਤੇ ਹਸਬੈਂਡ ਕੋਲ ਜਦੋਂ ਪਹੁੰਚੇ ਤੇ ਉਸ ਤੋਂ ਬਾਅਦ ਫਿਰ ਲਾਈਫ ਕਿੱਦਾਂ ਚੱਲੀ?
ਹਾਂਜੀ। ਉੱਥੇ ਜਾ ਕੇ ਵੀ ਵਧੀਆ ਸੀਗੀ, ਪਹਿਲਾਂ ਸਟਾਰਟਿੰਗ 'ਚ ਵਧੀਆ ਸੀਗੇ, ਮਤਲਬ ਜਿਹੜੇ ਮੇਰੇ ਹਸਬੈਂਡ ਦੇ ਫਰੈਂਡ ਸਰਕਲ ਸੀਗਾ ਬਹੁਤ ਵਧੀਆ ਸੀਗਾ।
ਹੂੰ। ਹੂੰ।
ਬਟ ਫਿਰ ਮਤਲਬ ਕਿ ਕੁਛ ਕੁ ਇਹਨਾਂ ਦੇ ਫਰੈਂਡ ਇੰਨੇ ਕੁ ਜ਼ਿਆਦਾ ਜੈਲਸ ਫੀਲ ਕਰਨ ਲੱਗ ਪਏ ਸੀਗੇ ਕਿ ਉਹਨਾਂ ਨੇ ਸਾਡਾ ਮਤਲਬ ਅਸੀਂ ਘਰ ਵੀ ਆਪਣਾ ਲੈ ਲਿਆ ਸੀਗਾ ਉੱਥੇ।
ਹੂੰ।
ਉਹਨਾਂ ਨੇ ਨਾ ਸਾਡੇ ਮਤਲਬ ਕਿ ਸਾਡੇ ਤੋਂ ਹੀ ਮਤਲਬ ਸਾਡਾ ਘਰ ਖੋਹ ਲਿਆ ਸੀਗਾ।
ਉਹ ਕਿਵੇਂ?
ਮਤਲਬ ਜਦੋਂ ਅਸੀਂ ਗਏ ਨਾ, ਤੇ ਮਤਲਬ ਇਹਨਾਂ ਨੂੰ ਕਹਿੰਦੇ ਕਿ ਮਤਲਬ ਨਾ ਲੜਾਈ ਹੋ ਗਈ ਆ ਉੱਥੇ, ਤੇ ਮਤਲਬ ਗੁਰਲਾਲ ਤੇਰਾ ਤੇ ਮਤਲਬ ਤੇਰੀ ਵਾਈਫ ਦਾ ਨਾਮ ਦੋਨਾਂ ਦਾ ਲਿਖਵਾ ਦਿੱਤਾ ਆ, ਤੇ ਤੁਸੀਂ ਘਰ ਛੱਡ ਕੇ ਚੱਲ ਜਾਓ।
ਹੂੰ। ਹੂੰ।
ਅਸੀਂ ਸਵੇਰ ਨੂੰ ਚਾਰ ਵਜੇ ਉੱਥੋਂ ਘਰ ਛੱਡ ਕੇ ਚਲੇ ਗਏ ਸੀਗੇ।
ਹੂੰ।
ਤੇ ਅਸੀਂ ਥੋੜ੍ਹੇ ਕੁ ਦਿਨਾਂ ਬਾਅਦ ਆ ਕੇ ਦੇਖਿਆ, ਦਸ ਕੁ ਦਿਨਾਂ ਬਾਅਦ ਆ ਕੇ ਦੇਖਿਆ, ਉਹ ਆਪਣੀ ਵਾਈਫ ਦੇ ਨਾਲ ਰਹਿ ਰਿਹਾ ਸੀ ਉਸ ਘਰ 'ਚ।
ਓਕੇ।
ਹਾਂਜੀ, ਮਤਲਬ ਇੱਦਾਂ ਧੋਖੇ ਨਾਲ ਸਾਨੂੰ ਉਸ ਘਰ 'ਚੋਂ ਕੱਢਿਆ ਸੀ ਉਹ ਬੰਦੇ ਨੇ।
ਹੂੰ।
ਤੇ ਮਤਲਬ ਜਿਹਨੇ
ਉਹ ਰੈਂਟ ਦਾ ਘਰ ਸੀ ਜਾਂ ਤੁਹਾਡਾ ਆਪਣਾ ਘਰ ਸੀ?
ਜਿੱਦਾਂ ਉੱਥੇ ਆਪਾਂ ਨੂੰ ਆਪਣਾ ਘਰ ਮਿਲ ਜਾਂਦਾ ਵਾ, ਛੇ ਮਹੀਨੇ ਸਾਲ ਲਈ ਰੈਂਟ ਭਰਨਾ ਪੈਂਦਾ ਇਕੱਠਾ, ਤੇ ਆਪਾਂ ਡਾਊਨ ਪੇਮੈਂਟ ਕਰਕੇ ਉੱਥੇ ਆਪਾਂ ਮਤਲਬ ਭਰ ਦਿੱਤੀ ਸੀਗੀ।
ਹੂੰ। ਓਕੇ, ਠੀਕ ਹੈ।
ਹਾਂਜੀ, ਇੰਡੀਆ ਦਾ ਲੱਖ ਕੁ ਰੁਪਈਆ ਭਰਨਾ ਪੈਂਦਾ ਡਾਊਨ ਪੇਮੈਂਟ, ਉਹ ਭਰ ਕੇ ਆਪਾਂ ਲੈ ਲਿਆ ਸੀਗਾ ਘਰ।
ਹੂੰ।
ਹਾਂਜੀ, ਛੇ ਮਹੀਨੇ ਲਈ।
ਓਕੇ, ਤਾਂ ਫਿਰ ਤੁਹਾਡੇ ਮਤਲਬ ਕਿ ਉਸ ਤੋਂ ਬਾਅਦ ਕਿੱਦਾਂ ਦੀ ਲਾਈਫ ਹੋਈ ਜਦੋਂ ਤੁਹਾਡੇ ਘਰ ਦੇ ਉੱਪਰ ਕਿਸੇ ਹੋਰ ਨੇ ਕਬਜ਼ਾ ਕਰ ਲਿਆ?
ਹਾਂਜੀ, ਫਿਰ ਇੱਦਾਂ ਹੀ ਇਹਨਾਂ ਦੇ ਫਰੈਂਡ ਕੋਲ ਆਪਾਂ ਰਹੇ, ਦੋ ਚਾਰ ਮਹੀਨੇ ਉੱਥੇ ਰਹੇ।
ਹੂੰ।
ਫਿਰ ਅਸੀਂ ਮਤਲਬ ਫਿਰ ਉਹਨਾਂ ਟਾਈਮ ਕਿਸੇ ਕੋਲ ਵੀ ਨਹੀਂ ਰਿਹਾ ਜਾਂਦਾ ਜ਼ਿਆਦਾ ਟਾਈਮ ਹੈ ਨਾ। ਫਿਰ ਅਸੀਂ ਆਪਣਾ ਮਤਲਬ ਰੈਂਟ 'ਤੇ ਇੱਕ ਰੂਮ ਲਿਆ।
ਹੂੰ।
ਫਿਰ ਹੁਣ ਇੰਨੇ ਪੈਸੇ ਵਾਰ-ਵਾਰ ਨਹੀਂ ਆਉਂਦੇ ਕਿ ਆਪਾਂ ਦੁਬਾਰਾ ਦੁਬਾਰਾ ਘਰ ਲੈ ਸਕੀਏ।
ਹੂੰ।
ਫਿਰ ਅਸੀਂ ਉੱਥੇ ਰੂਮ ਲੈ ਕੇ ਉੱਥੇ ਰਹੇ। ਫਿਰ ਅਸੀਂ ਵਾਪਸ ਆ ਗਏ ਸੀਗੇ। ਰੂਮ ਲੈਣ ਤੋਂ ਦੋ ਦੋ ਤਿੰਨ ਮਹੀਨਿਆਂ ਬਾਅਦ ਅਸੀਂ ਵਾਪਸ ਆ ਗਏ ਸੀ।
ਓਕੇ, ਤੇ ਤੁਹਾਡੇ ਵਾਪਸ ਆਉਣ ਦਾ ਰੀਜ਼ਨ?
ਮਤਲਬ ਮੇਨ ਰੀਜ਼ਨ ਇਹ ਸੀਗਾ ਵੀ ਜਿਹੜੇ ਏਜੰਟ ਦੇ ਥਰੂ ਮੈਂ ਗਈ ਸੀ ਨਾ, ਉਹਨੇ ਮੈਨੂੰ ਝੂਠ ਬੋਲ ਕੇ ਮੇਰਾ ਪਰ ਉਹ ਲੈ ਲਿਆ ਸੀ ਪਾਸਪੋਰਟ ਕਿ ਤੁਹਾਡਾ ਪਰਮਿਟ ਲੱਗਣ ਦੇਣਾ ਆਪਾਂ।
ਹੂੰ। ਓਕੇ।
ਹਾਂਜੀ, ਤੇ ਉਹ ਪਾਸਪੋਰਟ ਪਾਸਪੋਰਟ ਉਹਨੇ ਮੇਰੇ ਗਿਰਵੀ ਰੱਖ ਦਿੱਤੇ ਸੀਗੇ।
ਹੂੰ।
ਹਾਂਜੀ, ਗਹਿਣੇ ਪਾ ਦਿੱਤਾ ਸੀ ਮੇਰਾ ਤੇ ਮੇਰੇ ਹਸਬੈਂਡ ਦਾ ਪਾਸਪੋਰਟ।
ਓਕੇ।
ਸਾਨੂੰ ਕਹਿ ਦਿੱਤਾ ਸੀ ਕਿ ਤੁਹਾਡਾ ਪਰਮਿਟ ਲੱਗਣ ਦੇਣਾ ਆਪਾਂ, ਵੀ ਤੂੰ ਇੱਕ ਜਨਾਨੀ ਆਪਣੀ ਦੇ ਨਾਲ ਰਹਿ ਰਿਹਾ, ਤੂੰ ਇਹਦਾ ਦੋ ਨੰਬਰ 'ਚ ਨਾ ਰਹਿ, ਹੈ ਨਾ।
ਹੂੰ। ਹੂੰ।
ਪਰਮਿਟ ਲੱਗਣ ਨੂੰ ਦੇ ਦਿੱਤਾ। ਤੇ ਜਦੋਂ ਉਹ ਬੰਦਾ ਫੜਿਆ ਗਿਆ ਨਾ ਜੇਲ੍ਹ 'ਚ, ਫਿਰ ਸਾਨੂੰ ਉਸ ਬੰਦੇ ਦਾ ਕਾਲ ਆਇਆ।
ਹੂੰ।
ਉਹਨੇ ਨੰਬਰ ਵੀ ਸਾਡਾ ਲਿਖਵਾ ਦਿੱਤਾ, ਨੰਬਰ ਵੀ ਨਹੀਂ ਆਪਣਾ ਦਿੱਤਾ ਉਸ ਬੰਦੇ ਨੇ।
ਓਕੇ।
ਉਹਨੇ ਮਤਲਬ ਸਾਨੂੰ ਕਾਲ ਆਇਆ ਵੀ ਤੁਸੀਂ ਇੱਦਾਂ ਆਪਣਾ ਪਾਸਪੋਰਟ ਛਡਾ ਲਓ, ਨਹੀਂ ਤਾਂ ਮੈਂ ਨਾ ਤੁਹਾਡਾ ਉੱਥੇ ਪੁਲਿਸ ਸਟੇਸ਼ਨ ਰਿਪੋਰਟ ਕਰ ਦੇਣੀ ਤੁਹਾਡੀ, ਵੀ ਤੁਸੀਂ ਇੱਦਾਂ ਪਾਸਪੋਰਟ ਗਿਰਵੀ ਰੱਖਿਆ ਹੋਇਆ ਮੇਰੇ ਕੋਲ, ਤੁਸੀਂ ਦੋ ਨੰਬਰ 'ਚ ਰਹਿ ਰਹੇ ਹੋ।
ਹੂੰ।
ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਇਹ ਚੀਜ਼ ਦਾ ਨਾ ਵੀ ਸਾਡਾ ਪਾਸਪੋਰਟ ਵੀ ਗਹਿਣੇ ਪਿਆ। ਫਿਰ ਮਤਲਬ ਕਿ ਅਸ ਉਹਨੇ ਸਾਨੂੰ ਦੱਸਿਆ ਵੀ ਤੁਹਾਡਾ ਇੰਡੀਆ ਦੇ ਸੱਠ ਹਜ਼ਾਰ ਦਾ ਪਾਸਪੋਰਟ ਗਹਿਣੇ ਪਿਆ ਵਾ ਇੱਕ ਜਣੇ ਦਾ, ਵੀ ਤੁਸੀਂ ਛਡਾਓ ਆਪਣਾ ਇੱਕ ਲੱਖ ਵੀਹ ਹਜ਼ਾਰ ਦਾ ਇੰਡੀਆ ਦੇ।
ਹੂੰ। ਹੂੰ।
ਫਿਰ ਅਸੀਂ ਪਹਿਲਾਂ ਤਾਂ ਗੁਰ ਨੇ ਮੇਰਾ ਪਾਸਪੋਰਟ ਛਡਾਇਆ।
ਹੂੰ।
ਫਿਰ ਅਸੀਂ ਥੋੜ੍ਹੇ ਪੰਦਰਾਂ ਕੁ ਵੀਹ ਕੁ ਦਿਨ ਬਾਅਦ ਇਹਨਾਂ ਦਾ ਪਾਸਪੋਰਟ ਛਡਾਇਆ।
ਹੂੰ।
ਫਿਰ ਅਸੀਂ ਵਾਪਸ ਇਸ ਕਰਕੇ ਆ ਗਏ, ਇੱਕ ਤਾਂ ਸਾਡੇ ਪਾਸਪੋਰਟ 'ਤੇ ਪਹਿਲਾਂ ਪੈਸੇ ਲੱਗ ਗਏ ਨਾ ਛਡਾਉਣ 'ਤੇ, ਫਿਰ ਇੱਕ ਅਸੀਂ ਘਰ ਰੈਂਟ 'ਤੇ ਲਿਆ ਸੀਗਾ, ਉਹ ਮਤਲਬ ਸਾਡਾ ਇੱਦਾਂ ਹੋ ਗਿਆ ਸੀਗਾ, ਫਿਰ ਬਹੁਤ ਪੈਸੇ ਖਰਾਬ ਹੋਏ ਸੀਗੇ, ਇਸ ਕਰਕੇ ਫਿਰ ਅਸੀਂ ਵਾਪਸ ਹੀ ਆ ਗਏ ਸੀਗੇ।
ਹੂੰ।
ਇੱਕ ਇਹਨਾਂ ਦਾ ਬਾਹਰ ਦਾ ਬਣ ਗਿਆ ਸੀਗਾ ਅੱਗੇ ਅੱਗੇ ਕੰਟਰੀ ਦਾ, ਇਹ ਅੱਗੇ ਜਾਣਾ ਸੀ ਇਹਨਾਂ ਨੇ।
ਹੂੰ। ਹੂੰ।
ਫਿਰ ਅਸੀਂ ਮੈਰਿਜ ਕਰਵਾ ਲਈ ਇੰਡੀਆ ਆ ਕੇ, ਫਿਰ ਇਹ ਅੱਗੇ ਚਲੇ ਗਏ ਸੀਗੇ।
ਓਕੇ, ਪਹਿਲਾਂ ਤੁਸੀਂ ਬਿਨਾਂ ਮੈਰਿਜ ਤੋਂ ਰਹਿ ਰਹੇ ਸੀਗੇ?
ਹਾਂਜੀ, ਮਤਲਬ ਇੰਗੇਜਮੈਂਟ ਹੋਈ ਸੀਗੀ ਸਾਡੀ।
ਓਕੇ, ਠੀਕ ਹੈ।
ਹਾਂਜੀ।
ਤੇ ਜਦੋਂ ਵੀਰਾ ਚਲੇ ਗਏ ਵਿਆਹ ਤੋਂ ਬਾਅਦ, ਤੇ ਫਿਰ ਉਸ ਵੇਲੇ ਕਿੰਨਾ ਕਿ ਲਾਈਫ 'ਚ ਮਤਲਬ ਕਿ ਇਕੱਲਿਆਂ ਕਿੱਦਾਂ ਸਟਰਗਲ ਕੀਤਾ?
ਹਾਂਜੀ, ਮਤਲਬ ਇਕੱਲਿਆਂ ਹੁੰਦਾ ਤਾਂ ਹੈ ਫੀਲ, ਬਟ ਮਤਲਬ ਮੇਰੇ ਇਨ-ਲਾਜ਼ ਫੈਮਿਲੀ ਬਹੁਤ ਚੰਗੇ ਆ। ਮਤਲਬ ਉਹਨਾਂ ਨੇ ਮੈਨੂੰ ਕਦੀ ਫੀਲ ਨਹੀਂ ਹੋਣ ਦਿੱਤਾ ਸੀਗਾ ਕਿ ਉਹ ਬਾਹਰ ਆ ਜਾਂ ਕਿੱਦਾਂ।
ਹੂੰ
ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਕੀਤਾ। ਮਤਲਬ ਮੈਂ ਮੇਰੀ ਪ੍ਰੈਗਨੈਂਸੀ ਵਿੱਚ ਮੈਂ ਪੂਰੇ ਨਾਈਨ ਮੰਥ ਕੰਮ ਨਹੀਂ ਕੀਤਾ।
ਹੂੰ
ਮਤਲਬ ਮੇਰੇ ਇਨ-ਲੋ, ਮਤਲਬ ਮੇਰੀ ਸੱਸ ਨੇ ਮੈਨੂੰ ਕੋਈ ਕੰਮ ਨਹੀਂ ਕਰਨ ਦਿੱਤਾ ਸੀਗਾ ਵੀ ਤੂੰ ਆਪਣਾ ਧਿਆਨ ਰੱਖਣਾ, ਤੂੰ ਬਸ ਆਪਣਾ ਖਾਣ ਪੀਣ ਵੱਲ ਧਿਆਨ ਰੱਖ, ਤੂੰ ਮਤਲਬ ਕੋਈ ਕੰਮ ਨਹੀਂ ਕਰਨਾ।
ਓਕੇ। ਹੂੰ
ਮਤਲਬ ਮੇਰੇ ਬਹੁਤ ਸਪੋਰਟ ਕਰਦੇ ਆ ਇਨ-ਲਾਜ਼ ਫੈਮਿਲੀ, ਬਹੁਤ ਨਾਈਸ ਆ।
ਓਕੇ।
ਹਾਂਜੀ, ਮਤਲਬ ਮੈਂ ਲੱਕੀ ਫੀਲ ਕਰਦੀ ਕਿ ਮੈਨੂੰ ਇੰਨੇ ਜ਼ਿਆਦਾ ਮਤਲਬ ਨਾਈਸ ਫੈਮਿਲੀ ਮਿਲੀ ਹੈ ਨਾ।
ਹੂੰ ਹੂੰ
ਮੇਰੇ ਬਹੁਤ ਜ਼ਿਆਦਾ ਸਪੋਰਟ ਕਰਦੇ ਆ। ਜਿੱਦਾਂ ਉਹ ਵੀਡੀਓ ਨੂੰ ਲੈ ਕੇ ਵੀ ਬਹੁਤ ਲੋਕਾਂ ਨੇ ਗਲਤ ਬੋਲਿਆ ਸੀ ਨਾ, ਮੇਰੇ ਸਹੁਰਿਆਂ ਨੂੰ ਵੀ ਕਹਿੰਦੇ ਸੀਗੇ ਵੀ ਤੁਹਾਡੀ ਨੂੰਹ ਇੱਦਾਂ ਵੀਡੀਓ ਬਣਾਉਂਦੀ, ਬਟ ਉਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ ਸੀਗੀ।
ਹੂੰ ਓਕੇ।
ਹਾਂਜੀ, ਮਤਲਬ ਮੈਂ ਬਹੁਤ ਲੱਕੀ ਹਾਂ ਕਿ ਮੈਨੂੰ ਮੇਰੇ ਇਨ-ਲਾਜ਼ ਵਧੀਆ ਮਿਲੇ ਅਤੇ ਮੈਨੂੰ ਗੁਰ ਬਹੁਤ ਜ਼ਿਆਦਾ ਨਾਈਸ ਮਿਲੇ ਆ।
ਹੂੰ ਹੂੰ ਓਕੇ।
ਹਾਂਜੀ,
ਤੇ ਜਿਹੜੇ ਹੇਟਰ ਸੀ ਉਹਨਾਂ ਵਾਸਤੇ ਜਾਂਦੇ ਜਾਂਦੇ ਕੁਝ ਸੁਨੇਹਾ ਦੋਗੇ ਜਾਂ ਉਹਨਾਂ ਨੂੰ ਕੁਝ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਕਿ ਤੁਸੀਂ ਇੱਕ ਵੀਡੀਓ ਦੇਖ ਕੇ ਮਤਲਬ ਅਗਲੇ ਨੂੰ ਗਲਤ ਬੋਲਦੇ, ਅਗਲੇ ਦਾ ਬਾਕੀ ਵੀ ਪ੍ਰੋਫਾਈਲ 'ਚ ਜਾ ਕੇ ਚੈੱਕ ਕਰ ਲਿਆ ਕਰੋ ਨਾ। ਸਾਡੀਆਂ ਵੀਡੀਓਜ਼ ਉਹਨਾਂ ਨਾਲੋਂ ਤਾਂ ਚੰਗੀਆਂ ਹੀ ਹੁੰਦੀਆਂ ਜਿਹੜੀਆਂ ਆਪਣਾ ਨੰਗ ਪੂਣਾ ਦਿਖਾਉਂਦੀਆਂ ਆ, ਠੀਕ ਕਿ ਨਹੀਂ?
ਹੂੰ
ਬਾਕੀਆਂ ਨਾਲੋਂ ਤਾਂ ਵੀਡੀਓ ਚੰਗੀਆਂ ਹੀ ਹੁੰਦੀਆਂ। ਜਿਹੜੀਆਂ ਗਲਤ ਵੀਡੀਓਜ਼ ਬਣਾਉਂਦੇ ਲੋਕ, ਉਹਨਾਂ ਨੂੰ ਬਹੁਤ ਪਿਆਰ ਕਰਦੇ ਆ, ਅਤੇ ਜਿਹੜੀਆਂ ਸਹੀ ਹੁੰਦੀਆਂ ਵੀਡੀਓਜ਼, ਉਹਨਾਂ ਨੂੰ ਲੋਕ ਟਰੋਲ ਕਰਨ ਲੱਗ ਜਾਂਦੇ ਆ।
ਹੂੰ ਹੂੰ ਸੋ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਤੇ ਸਾਡੇ ਨਾਲ ਆਪਣੀ ਲਾਈਫ ਦੀ ਸਟੋਰੀ ਤੇ ਆਪਣੀ ਉਸ ਵੀਡੀਓ ਨੂੰ ਲੈ ਕੇ ਖਾਸ ਜ਼ਿਕਰ ਕੀਤਾ।
ਹਾਂਜੀ, ਓਕੇ, thank you ਜੀ।
ਜੀ। ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਵੀ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ ਤੇ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਜ਼ਰੂਰ ਭੇਜਣੀ ਹੈ। ਧੰਨਵਾਦ।